ਲੋਕ ਸਭਾ ਚੋਣਾਂ ਸਿਰ ਤੇ ਨੇ। ਅਜਿਹੇ ਵਿੱਚ ਪਾਰਟੀਆਂ ਆਪਣੀ ਜਿੱਤ ਲਈ ਹਰ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀਆਂ ਨੇ। ਚੋਣਾਂ ਦੇ ਇਸ ਮਾਹੌਲ ਵਿੱਚ ਕਾਂਗਰਸੀ ਪ੍ਰਧਾਨ ਸੁਨੀਲ ਜਾਖੜ ਨੇ ਡੇਰਾ ਸਿਰਸਾ ਅਤੇ ਅਕਾਲੀ ਦਲ ਦੇ ਆਪਸੀ ਸਹਿਯੋਗ ਬਾਰੇ ਇੱਕ ਹੋਰ ਵੱਡਾ ਖੁਲਾਸਾ ਕੀਤਾ ਹੈ। ਜਾਖੜ ਮੁਤਾਬਿਕ ਅਕਾਲੀ ਦਲ ਹਾਲੇ ਵੀ ਡੇਰਾ ਸਿਰਸਾ ਤੋਂ ਸਹਿਯੋਗ ਲੈਣ ਦੀ ਸੋਚ ਰਿਹਾ ਹੈ।
ਅਕਾਲੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਖਡੂਰ ਸਾਹਿਬ ਦੇ ਹਲਕੇ ਤੋਂ ਉਹਨਾਂ ਦੇ ਪੂਰੇ ਪੰਜਾਬ 'ਚ ਜਿਹੜਾ ਪਹਿਲਾ ਉਹਨਾਂ ਨੇ ਐਲਾਨਿਆ ਸੀਗਾ ਆਪਣਾ ਉਮੀਦਵਾਰ, ਬੀਬੀ ਜਾਗੀਰ ਕੌਰ ਜੀ ਦੇ ਕੱਲ ਬਿਆਨ ਲੱਗੇ। ਇੱਕ ਇੰਗਲਿਸ਼ ਨਿਊਜ਼ਪੇਪਰ ਦੇ ਨਾਲ ਗੱਲਬਾਤ ਕਰਦੇ ਹੋਇਆਂ ਉਹਨਾਂ ਨੇ ਕੁਝ ਗੱਲਾਂ ਕਹੀਆਂ। ਬਹੁਤ ਹੀ ਮਹੱਤਵਪੂਰਨ ਗੱਲ ਹੈ ਉਹਨੂੰ ਅਗਰ ਇਸ ਗਠਬੰਧਨ ਦੇ ਮਾਹੌਲ ਦੇ ਵਿੱਚ ਦੇਖਿਆ ਜਾਵੇ ਤਾਂ। ਉਹਨਾਂ ਨੇ ਕਿਹਾ, ਜਦੋਂ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਡੇਰਾ ਸਰਸੇ ਦੇ ਨਾਲ ਤੁਹਾਡੀ ਸਪੋਰਟ ਲੈਣ ਦਾ ਜਾਂ ਤੁਹਾਡੀ ਕੋਈ ਸਾਂਠ ਗਾਂਠ ਦਾ ਕੋਈ ਹੈ ਇਰਾਦਾ, ਤਾਂ ਬੀਬੀ ਹੋਰਾਂ ਨੇ ਕਿਹਾ ਵੀ ਮੈਂ ਤਾਂ ਜਾ ਕੇ ਉਹਨਾਂ ਤੋਂ ਸਪੋਰਟ ਮੰਗਦੀ ਨਹੀਂ। ਪਰ ਜਦੋਂ ਉਹਨਾਂ ਤੋਂ ਪੁੱਛਿਆ ਵੀ ਤੁਹਾਡੀ ਅਕਾਲੀ ਪਾਰਟੀ ਦਾ ਕੀ ਸਟੈਂਡ ਹੈ, ਉਹਨਾਂ ਨੇ ਕਿਹਾ ਜਿੱਥੇ ਤਾਈਂ ਅਕਾਲੀ ਪਾਰਟੀ ਦਾ ਤੇ ਡੇਰਾ ਸਰਸੇ ਵਾਲਿਆਂ ਦੇ ਨਾਲ ਸਾਂਠ ਦਾ, ਆਪਸ 'ਚ ਸਮਝੌਤੇ ਦਾ, ਸਾਂਠ ਗਾਂਠ ਦਾ, ਸਪੋਰਟ ਦਾ ਜਿਹੜਾ ਮਕਸਦ ਹੈ, ਉਹ ਫੈਸਲਾ ਸੁਖਬੀਰ ਬਾਦਲ ਕਰਨਗੇ। ਮੈਂ ਸਮਝਦਾ ਇੱਕ ਬਹੁਤ ਹੀ ਹੈਰਾਨੀ ਵਾਲਾ, ਬਹੁਤ ਹੀ ਇੱਕ a shocking revelation, a shocking exposure of their mindset. ਅਕਾਲੀਆਂ ਦੀ ਜਿਹੜੀ ਸੋਚ ਹੈ, ਲੀਡਰਸ਼ਿਪ ਦੀ ਸੋਚ ਹੈ, ਉਹ ਰਿਫਲੈਕਟ ਕਰਦੀ ਹੈ ਉਹਨਾਂ ਦਾ ਬਿਆਨ ਹੈ। ਉਹ ਨਾ ਕੁਝ ਕਹਿ ਕੇ ਵੀ ਬਹੁਤ ਕੁਝ ਕਹਿ ਗਏ ਬੀਬੀ ਜੀ। ਕਿਸੇ ਹੋਰ ਅਕਾਲੀ ਲੀਡਰ ਦਾ ਇਸ ਕਿਸਮ ਦਾ ਬਿਆਨ ਆਇਆ ਹੁੰਦਾ ਤਾਂ ਸ਼ਾਇਦ ਮੈਂ ਮੰਨ ਲੈਂਦਾ ਵੀ ਉਹਨਾਂ ਨੂੰ ਗਤੀਵਿਧੀਆਂ ਦਾ ਸ਼ਾਇਦ ਪਤਾ ਨਹੀਂ ਵੀ ਕੀ ਚੱਲ ਰਿਹਾ ਹੈ ਅਕਾਲੀ ਲੀਡਰਸ਼ਿਪ ਦੀ ਮਾਈਂਡਸੈਟ 'ਚ। ਪਰ ਮੇਰਾ ਮੰਨਣਾ ਬੀਬੀ ਜਾਗੀਰ ਕੌਰ, she is not just a ordinary member, ਕੋਈ ਇੱਕ ਐਵੇਂ ਨਹੀਂ ਕੋਈ ਆ ਕੇ ਮੈਂਬਰ ਬਣ ਗਏ ਅਕਾਲੀ ਦਲ ਦੇ। ਦੋ ਵਾਰੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ, ਸੀਨੀਅਰ ਉਹਨਾਂ ਦੇ ਕੋਰ ਗਰੁੱਪ ਦੇ ਮੈਂਬਰ ਹੈ। ਤੇ ਜਦੋਂ ਟਕਸਾਲੀਆਂ ਨੂੰ ਮਨਾਉਣ ਦੀ ਮੁਹਿੰਮ ਚੱਲ ਰਹੀ ਸੀਗੀ ਵੀ ਟਕਸਾਲੀਆਂ ਨੂੰ ਛੱਡ ਕੇ ਨਾ ਜਾਣ, ਬਾਦਲ ਸਾਹਿਬ ਕੋ ਉਪਰਾਲੇ ਕਰ ਰਹੇ ਸੀਗੇ, ਉਦੋਂ ਜਿੱਥੇ ਆ ਵੀ ਚਰਚਾ ਆਈ ਵੀ ਸੁਖਬੀਰ ਹੋਰਾਂ ਨੂੰ ਉਤਾਰ ਕੇ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਬਾਦਲ ਸਾਹਿਬ ਬਣ ਜਾਣ, ਇਹ ਪਰਿਵਾਰ 'ਚ ਨਹੀਂ ਰੱਖਣਾ, ਦਾ ਬੀਬੀ ਜਾਗੀਰ ਕੌਰ ਦਾ ਨਾਮ ਵੀ ਉੱਥੇ ਪ੍ਰਪੋਜ਼ ਕੀਤਾ ਗਿਆ ਸੀਗਾ। ਉਹ ਜਦੋਂ ਕਹਿੰਦੇ ਹੈ ਵੀ ਡੇਰਾ ਦੇ ਨਾਲ ਸਾਡੀ ਸਾਂਠ ਗਾਂਠ ਜਿਹੜੀ ਹੈ ਉਹਦਾ ਫੈਸਲਾ ਸੁਖਬੀਰ ਜੀ ਲੈਣਗੇ, ਮੈਂ ਸਵਾਲ ਪੁੱਛਣਾ ਚਾਹਨਾ, ਸਾਰੇ ਪੰਜਾਬ ਨੂੰ ਅੱਗ ਲਾਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਹੋ ਗਈਆਂ, ਫਿਲਮ ਰਿਲੀਜ਼ ਕਰਾਉਣ ਕਰਕੇ ਪੋਸਟਰ ਲੱਗੇ ਵੀ ਜਾਂ ਤਾਂ ਫਿਲਮ ਰਿਲੀਜ਼ ਕਰਾਈ ਜਾਵੇ, ਨਹੀਂ ਤਾਂ ਗੁਰੂ ਸਾਹਿਬ ਦੇ ਅੰਗ ਫਾੜੇ ਜਾਣਗੇ। ਡੇਰੇ ਮੁਖੀ ਨੂੰ ਬੰਬਈ ਜਾ ਕੇ ਮਿਲ ਕੇ ਸਾਂਠਗਾਂਠ ਕੀਤੀ ਗਈ, ਮਾਫੀਨਾਮਾ ਦਵਾਇਆ ਗਿਆ, ਫਿਲਮ ਰਿਲੀਜ਼ ਕਰਾਈ ਗਈ, ਮਾਫੀਨਾਮਾ ਵਾਪਸ ਹੋਇਆ। ਅੱਜ ਜਾਂ ਤਾਂ ਮਾਫੀਨਾਮਾ ਜਿਹੜਾ ਸੀਗਾ ਲੋਕਾਂ ਨੂੰ ਬੇਵਕੂਫ ਕਰਨ ਵਾਸਤੇ ਕੀਤਾ ਗਿਆ ਸੀ ਵੀ if it is still a open option ਵੀ ਸੁਖਬੀਰ ਬਾਦਲ ਜੀ ਫੈਸਲਾ ਲੈਣਗੇ ਉਹਨਾਂ ਨਾਲ ਵੀ ਸਾਂਠ-ਗਾਂਠ ਉਹਨਾਂ ਦੇ ਨਾਲ ਕੋਈ ਮਹਾਗਠਬੰਧਨ ਅਕਾਲੀ ਦਲ ਦਾ ਜਾਂ ਡੇਰੇ ਦਾ ਕੋਈ ਸਾਂਠ-ਗਾਂਠ ਕੋਲੀਸ਼ਨ ਬਣੂਗੀ ਜਾਂ ਉਹਨਾਂ ਦਾ ਸਪੋਰਟ ਲਿਆ ਜਾਊਗਾ। ਤੇ ਆਹ ਤਾਂ ਇੱਕ ਮੈਂ ਸਮਝਦਾ ਵੀ ਪੂਰੀ ਇੱਕ ਪੂਰੀ ਸਿੱਖ ਜਮਾਤ ਦੇ ਨਾਲ ਜਿੱਥੇ ਉਹਨਾਂ ਦੇ ਪਹਿਲਾਂ ਘਾਵ ਦਿੱਤੇ ਗਏ, ਉਹਨਾਂ ਘਾਵਾਂ ਦੇ ਵਿੱਚ ਜ਼ਖਮਾਂ ਦੇ ਅੰਦਰ ਹੁਣ ਨੂਨ ਛਿੜਕਣ ਵਾਲੀ ਗੱਲ ਬੀਬੀ ਜੀ ਨੇ ਕੀਤੀ ਹੈ। ਤੇ ਇਹਨਾਂ ਸਾਰੀਆਂ ਗੱਲਾਂ ਦੇ ਬਾਅਦ it is it could be a mere it would have been a mere coincidence. ਜਦੋਂ ਆਪਾਂ ਦੇਖੀਏ ਵੀ ਹੋ ਸਕਦਾ ਸ਼ਾਇਦ ਕਿਸੇ ਨੂੰ ਧਿਆਨ ਨਾ ਹੋਵੇ, ਜਦੋਂ ਦੇਖੀਏ ਆਪਾਂ ਪੁੱਟਿੰਗ ਐਵਰੀਥਿੰਗ ਇਨ ਪਰਸਪੈਕਟਿਵ, ਸਾਰੀ ਗੱਲਾਂ ਨੂੰ ਇਕੱਠਾ ਜੋੜ ਕੇ ਦੇਖਦੇ ਹਾਂ, ਡਾਟਸ ਮਿਲਾਉਂਦੇ ਹਾਂ, ਅੱਜ ਹੋ ਕੀ ਰਿਹਾ, ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ, ਜਿਹੜੇ ਲੋਕ ਜੇਲ੍ਹ 'ਚ ਹੈ, ਜਿਨ੍ਹਾਂ ਨੇ ਜਾ ਕੇ ਆਪਣੇ ਹੱਥਾਂ ਦੇ ਨਾਲ ਸਾਜ਼ਿਸ਼ ਕਰਨ ਵਾਲੇ ਹੋਰ ਸੀਗੇ, ਜਿਨ੍ਹਾਂ ਨੇ ਜਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਪਰਚੇ ਪਾੜੇ, ਉਹ ਜੇਲ੍ਹ 'ਚ ਹੈ। ਉਹਨਾਂ ਦਾ ਵਕੀਲ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਕੇਸ ਦੇ ਅੰਦਰ ਬਹਿਬਲ ਕਲਾਂ ਕਾਂਡ, ਕੋਟਕਪੂਰਾ ਕਾਂਡ ਦੇ ਅੰਦਰ ਆਈਜੀ ਉਮਰਾ ਨੰਗਲ ਤੇ ਮਨਤਾਰ ਸਿੰਘ ਬਰਾੜ, ਜਿਹੜੇ ਇਹਨਾਂ ਦੇ ਅਕਾਲੀ ਦਲ ਦੇ ਐਮਐਲਏ ਹੈ, ਜਿਨ੍ਹਾਂ ਦੇ ਉੱਤੇ ਇਸ ਕਿਸਮ ਦੀ ਵੀ ਉਹਨਾਂ ਨੇ ਇੱਕ ਸੌ ਸਤਾਵਨ ਕਾਲਾਂ ਕੀਤੀਆਂ ਉਸ ਦਿਨ ਰਾਤ ਨੂੰ ਮੁੱਖ ਮੰਤਰੀ ਨਾਲ, ਡੀਜੀਪੀ ਸਾਹਿਬ ਨਾਲ, ਸਾਰਿਆਂ ਨਾਲ ਬੈਠ ਕੇ ਜੋ ਉਸ ਦਿਨ ਘਟਨਾਵਾਂ ਵਾਪਰੀਆਂ, ਉਹ ਜਿਹੜੀਆਂ ਕੀਤੀਆਂ, ਉਹਨਾਂ ਸਾਰਿਆਂ ਦੇ ਵਕੀਲ ਵੀ ਇੱਕੋ ਹੀ ਹੈ, ਉਹਨਾਂ ਦਾ ਵਕੀਲ ਵੀ ਇੱਕੋ ਹੀ ਹੈ। ਹੁਣ ਦੇਖਣ ਵਾਲੀ ਗੱਲ ਹੈ ਪੱਤਰਕਾਰਿਤਾ ਦੇ ਤੌਰ ਤੇ ਵੀ ਉਹਨਾਂ ਦੀ ਫੀਸ ਕੌਣ ਦੇ ਰਿਹਾ ਉਸ ਵਕੀਲ ਦੀ। ਮੈਨੂੰ ਤਾਂ ਆਹ ਵੀ ਸ਼ੱਕ ਹੈ ਵੀ ਕਿਤੇ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਕੀਤਾ ਸੀਗਾ ਵੀ ਬੇਅਦਬੀ ਨੂੰ ਜਸਟੀਫਾਈ ਕਰਨ ਦੇ ਵਿੱਚ ਐਸਜੀਪੀਸੀ ਦੇ ਉੱਤੇ ਪਾਤਾ, ਸਤਾਨਵੇਂ ਲੱਖ ਰੁਪਏ ਦਾ ਬਿੱਲ ਐਸਜੀਪੀਸੀ ਦੇ ਖਜ਼ਾਨੇ ਤੇ ਪਾਤਾ, ਕਿਤੇ ਜਿਹੜੇ ਲੋਕ ਬੇਅਦਬੀ ਦੇ ਕਸੂਰਵਾਰ ਹੈਗੇ, ਜਿਨ੍ਹਾਂ ਨੇ ਖੁਦ ਹੱਥਾਂ ਬੇਅਦਬੀ ਕੀਤੀ, ਜੇਲ੍ਹ 'ਚ ਬੈਠੇ ਹੈ, ਉਹਨਾਂ ਦਾ ਵਕੀਲ ਦੀ ਪੇਮੈਂਟ ਕੌਣ ਕਰ ਰਿਹਾ? ਉਹ ਵੀ ਇਹਨਾਂ ਦੇ ਅਕਾਲੀ ਲੋਕ ਕਰ ਰਹੇ ਹੈ। ਸੋ ਇੱਕ ਬੜੀ ਘਿਨੌਣੀ ਸਾਜ਼ਿਸ਼ ਜਿਹੜੀ ਹੈ ਲੋਕਾਂ ਦੇ ਉੱਤੇ ਕੀਤੀ ਜਾ ਰਹੀ ਹੈ। It is a fraud being perpetrated on the people of Punjab and on the Sikh psyche. ਇਹ ਇੱਕ ਲੋਕ ਉਹਨਾਂ ਤੋਂ ਭਾਲਦੇ ਸੀ ਵੀ maybe they have understood this kind of arrogance ਵੀ ਅੱਜ ਵੀ ਜੇ ਇੱਕ ਕੋਰ ਕਮੇਟੀ ਦਾ ਮੈਂਬਰ, ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਇਸ ਕਿਸਮ ਦੀਆਂ ਗੱਲਾਂ ਕਰਦਾ ਹੈ, this is a direct indictment of Akali leadership and Sukhbir Singh Badal ਵੀ ਉਹਨਾਂ ਦੇ for them ਡੇਰਾ ਦੇ ਨਾਲ ਜਿਹੜੀ ਸਾਂਠ-ਗਾਂਠ ਹੈ, it is not a matter of faith, ਕੋਈ ਆਪਸ 'ਚ ਆਸਥਾ ਦੀ ਗੱਲ ਨਹੀਂ, ਕੋਈ ਧਰਮ ਦੀ ਗੱਲ ਨਹੀਂ। ਉਹ ਇੱਕ ਮਾਤਰ ਵੋਟਾਂ ਵਾਸਤੇ ਵੀ ਅੱਜ ਉਹਨਾਂ ਦੇ ਨਾਲ ਅਸੀਂ ਕੋਲੀਸ਼ਨ ਬਣਾ ਲਈਏ, ਉਹਨਾਂ ਦੇ ਨਾਲ ਸਪੋਰਟ ਲੈ ਲਈਏ, ਸਾਨੂੰ ਕਿੰਨਾ ਫਾਇਦਾ ਹੋਊਗਾ, ਕਿੰਨਾ ਨੁਕਸਾਨ ਹੋਊਗਾ, ਉਹ ਇੱਕ ਸੌਦਾ ਕਰ ਰਹੇ ਅੱਜ ਵੀ। ਇਹ ਸੌਦੇ ਵਾਲੀ ਪਾਰਟੀ ਬਣ ਗਈ। ਇਸ ਨੂੰ ਲੋਕਾਂ ਦੇ ਸਾਹਮਣੇ I think no further indictment is required. ਜੇ ਬਾਦਲ ਸਾਹਿਬ ਮਹਿਸੂਸ ਕਰਦੇ ਆ, ਜਾ ਕੇ ਕਹਿੰਦੇ ਆ ਮੈਨੂੰ ਗ੍ਰਿਫਤਾਰ ਕਰ ਲੋ, ਸਭ ਕਾਹਦੇ ਗ੍ਰਿਫਤਾਰ ਕਰ ਲੋ? ਸਾਂਚ ਕੋ ਆਂਚ ਨਹੀਂ ਹੈ ਸਾਹਿਬ। ਅਗਰ ਕਿਸੇ ਨੇ ਗਲਤ ਕੰਮ ਨਹੀਂ ਕੀਤਾ, ਕਿਸੇ ਨੂੰ ਆਂਚ ਨਹੀਂ ਆਊਗੀ। ਬਟ ਆਹ ਤਾਂ ਕਲੀਅਰ ਕੱਟ ਪ੍ਰੂਫ ਸਾਹਮਣੇ ਆ ਗਿਆ। ਤੁਸੀਂ ਇਲਜ਼ਾਮ ਲਗਾ ਰਹੇ ਹੋ, ਪਹਿਲਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਤੇ ਜਸਟਿਸ ਰਣਜੀਤ ਸਿੰਘ ਦੀ ਕ੍ਰੈਡੀਬਿਲਿਟੀ ਤੇ ਇਲਜ਼ਾਮ ਲਗਾਇਆ, ਫਿਰ ਐਸਆਈਟੀ ਤੇ ਇਲਜ਼ਾਮ ਲਗਾਇਆ। ਹੁਣ ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦੇ one of the most, I think, respected, most, ਜਿਹਦੀ ਕ੍ਰੈਡੀਬਿਲਿਟੀ ਦੇ ਉੱਤੇ, ਉਹਨਾਂ ਦੀ ਓਨੈਸਟੀ ਦੇ ਉੱਤੇ ਕਿਸੇ ਨੇ ਅੱਜ ਤਾਈਂ ਕੋਈ ਈਵਨ ਕਿਸੇ ਨੇ ਵੀ ਉਂਗਲ ਨਹੀਂ ਉਠਾਈ, ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਤੇ they are questioning his credibility. ਮੈਂ ਕਹਿੰਦਾ ਸੁਖਬੀਰ ਜੀ, ਪਹਿਲਾਂ ਤੁਸੀਂ ਜਵਾਬ ਦਿਓ, it is your credibility which is in question. ਤੁਸੀਂ ਇਹ ਜਿਹੜੀ ਸਾਂਠ ਗਾਂਠ ਕਰ ਰਹੇ ਹੋ, ਖੁੱਲ੍ਹ ਕੇ ਸਾਹਮਣੇ ਆਓ, ਖੁੱਲ੍ਹ ਕੇ ਲੋਕਾਂ ਨੂੰ ਦੱਸੋ ਕੀ ਕਰ ਰਹੇ ਹੋ ਤੁਸੀਂ। ਸਪਸ਼ਟ ਆ ਕੇ ਕਹਿ ਦਿਓ, ਨਹੀਂ ਜੀ, ਸਾਡੇ ਵਾਸਤੇ ਵੋਟਾਂ ਇੰਪੋਰਟੈਂਟ ਹੈ, ਸਾਡੇ ਵਾਸਤੇ ਲੋਕਾਂ ਦੀ ਭਾਵਨਾਵਾਂ ਇੰਪੋਰਟੈਂਟ ਨਹੀਂ। ਇਸ ਕਰਕੇ ਮੈਂ ਸਮਝਦਾ ਇਸ ਮੁੱਦੇ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ, ਤਾਂ ਕਿ ਹੁਣ ਜਦੋਂ ਲੋਕਾਂ 'ਚ ਜਾਣਗੇ, ਇਸ ਗੱਲ ਦਾ ਲੋਕ ਵੀ ਜਵਾਬ ਮੰਗਣਗੇ ਤੇ ਸੁਖਬੀਰ ਜੀ ਜਵਾਬ ਦੇਣ ਵੀ ਕਿੱਥੇ ਖੜੇ ਹੈ ਡੇਰੇ ਦੇ ਵਿਜ਼ਅਵੀ ਡੇਰਾ, ਉਹਨਾਂ ਦੀ ਅਕਾਲੀ ਦਲ ਪਾਰਟੀ ਦੀ ਜਿਹੜੀ ਹੈ, ਇਹਨਾਂ ਦਾ ਆਪ ਦਾ ਸਟੈਂਡ ਕੀ ਹੈ, ਬੀਬੀ ਜਗੀਰ ਕੌਰ ਦਾ। ਉਹਨਾਂ ਬੀਬੀ ਜਗੀਰ ਕੌਰ ਦਾ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ ਤੇ ਅੱਜ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਨੂੰ ਖੁਦ ਤਨਖਾਹੀਆ ਘੋਸ਼ਿਤ ਹੋਇਆ, ਕਿਉਂਕਿ ਡੇਰੇ ਕੋਲ ਗਏ ਸੀਗੇ, ਜਾ ਕੇ ਵੋਟਾਂ ਮੰਗੀਆਂ, ਉਹਨਾਂ ਤੇ ਤਨਖਾਹ ਲੱਗੀ, ਉੱਥੇ ਸੇਵਾ ਕਰਕੇ ਆਏ ਦਰਬਾਰ ਸਾਹਿਬ 'ਚ। ਇਹਨਾਂ ਹਾਲਾਤਾਂ ਦੇ ਵਿੱਚ ਕੋਰ ਕਮੇਟੀ ਦੇ ਮੈਂਬਰ ਦਾ ਕਹਿਣਾ ਵੀ ਇਸ ਮਸਲੇ ਦੇ ਉੱਤੇ ਅਸਲ ਜਿਹੜਾ ਫੈਸਲਾ ਹੈ ਉਹ ਸੁਖਬੀਰ ਬਾਦਲ ਕਰਨਗੇ, ਬਹੁਤ ਹੀ ਇੱਕ ਮੈਂ ਸਮਝਦਾ ਵੀ ਸਿੱਖ ਸਾਈਕੀ ਦੇ ਨਾਲ ਬਹੁਤ ਵੱਡਾ ਇਹਨਾਂ ਨੇ ਕਾਣ ਕੀਤਾ ਹੈ।
ਇਸੇ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਸੁਨੀਲ ਜਾਖੜ ਨੇ ਵੀ ਸਾਫ਼ ਕੀਤਾ ਕਿ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਕਿਸੇ ਵੀ ਡੇਰੇ 'ਚ ਵੋਟਾਂ ਮੰਗਣ ਨਹੀਂ ਜਾਵੇਗੀ। ਹਾਲਾਂਕਿ ਸੁਨੀਲ ਜਾਖੜ ਇਹ ਵੀ ਕਹਿ ਗਏ ਕਿ ਸਾਰੇ ਡੇਰਿਆਂ ਨੂੰ ਇੱਕੋ ਜਿਹਾ ਨਹੀਂ ਮੰਨਿਆ ਜਾ ਸਕਦਾ।
ਦੇਖੋ ਤੁਸੀਂ, ਪਹਿਲੀ ਗੱਲ, ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ। ਅਸੀਂ ਦੇਖੋ ਨਾ ਕਿਸੇ ਨਾਲ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਹਰੇਕ ਡੇਰੇ ਨੂੰ ਤੁਸੀਂ ਉਸੇ ਤਗੜੀ 'ਚ ਨਹੀਂ ਤੋਲ ਸਕਦੇ। ਇੱਕ ਕਿਹੜੇ ਤੁਸੀਂ ਦੇਖ ਲਓ, ਚਾਹੇ ਇੱਕ ਦੂਜੇ ਆਪਣੇ ਆਪ ਨੂੰ ਕਹਿੰਦੇ ਸੀ ਕੋਈ ਉਧਰੋਂ ਅਹਿਮਦਾਬਾਦ ਵਾਲੇ ਪਾਸੇ ਆਏ ਹੈ ਬਾਬਾ ਜੀ, ਉਹ ਜੋਧਪੁਰ ਜੇਲ੍ਹ 'ਚ ਬੈਠੇ ਹੈ। ਇੱਕ ਕੋਈ ਸੁਨਕਾਰੀਆ ਜੇਲ੍ਹ ਰੋਹਤਕ 'ਚ ਬੈਠੇ ਹੈ। That doesn't mean that anybody who is wearing a, a, a saffron robe is a, a robber also. ਜਿਹੜੇ ਇਹਨਾਂ ਦੀ ਕਾਲੀਆਂ ਕਰਤੂਤਾਂ ਸਾਹਮਣੇ ਆਈਆਂ, why they are today in the focus, ਜਿਹੜੇ ਹੈ ਇਨ ਦਾ Sight of the this thing is because ਜਿਹੜੀ ਆ ਬੇਅਦਬੀ, ਜਿਹੜੇ ਜਿਸ ਕਿਸਮ ਦੇ ਪੋਸਟਰ ਲੱਗੇ ਫਿਲਮ ਨੂੰ ਲੈ ਕੇ, ਜਿਸ ਕਿਸਮ ਨਾਲ ਪੰਥ ਚੋਂ ਛੇਕੇ ਗਿਆ ਸਾਹਿਬ, ਪੰਥ ਚੋਂ ਛੇਕਣ ਵਾਲੇ ਕੌਣ ਸੀਗੇ? ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ। ਅਕਾਲ ਤਖਤ ਸਾਹਿਬ ਨੇ, ਪੋਲੀਟੀਕਲ ਵਿੰਗ ਕੌਣ ਹੈ? ਅਕਾਲੀ ਪਾਰਟੀ। ਅਕਾਲੀ ਪਾਰਟੀ ਦੇ ਪ੍ਰਧਾਨ ਜਾ ਕੇ ਉਹਦੇ ਨਾਲ ਸਾਂਠ ਗਾਂਠ ਕਰ ਰਹੇ। How can you compare that to any M L A going there? ਅਗਰ ਉਹਨਾਂ ਅੱਜ ਕਹਿ ਦੇਣ ਸੁਖਬੀਰ ਬਾਦਲ ਜੀ ਵੀ ਜਿਹੜੇ ਹੋਇਆ ਉਸ ਚੋਂ ਪੰਥ ਚੋਂ ਨਹੀਂ ਛੇਕਿਆ ਗਿਆ ਤੇ ਅਸੀਂ ਉਹਨਾਂ ਨਾਲ ਸਾਂਠ ਗਾਂਠ ਕਰਨੀ ਹੈ, ਕਰਦੇ ਰਹਿਣ, then let it be open to public. Sikh masses ਨੂੰ ਪਤਾ ਹੋਵੇ ਵੀ ਕਿੱਥੇ ਖੜੀ ਉਹਨਾਂ ਦੀ ਪਾਰਟੀ।
ਦੱਸਣਯੋਗ ਹੈ ਕਿ ਬੀਤੇ ਦਿਨੀ ਸੀਨੀਅਰ ਅਕਾਲੀ ਆਗੂ ਬੀਬੀ ਜਗੀਰ ਕੌਰ ਨੇ ਇੱਕ ਅੰਗਰੇਜ਼ੀ ਅਖਬਾਰ ਨਾਲ ਗੱਲਬਾਤ ਦੌਰਾਨ ਕਿਹਾ ਸੀ ਕਿ ਡੇਰਾ ਸਿਰਸਾ ਤੋਂ ਵੋਟਾਂ ਲਈ ਸਹਿਯੋਗ ਲੈਣ ਬਾਰੇ ਸੁਖਬੀਰ ਬਾਦਲ ਹੀ ਫੈਸਲਾ ਕਰਨਗੇ, ਜਿਸ ਤੋਂ ਬਾਅਦ ਵਿਰੋਧੀਆਂ ਦੇ ਹੱਥ ਅਕਾਲੀ ਦਲ ਦੇ ਖਿਲਾਫ ਇੱਕ ਹੋਰ ਵੱਡਾ ਮੁੱਦਾ ਲੱਗ ਗਿਆ ਸੀ ਅਤੇ ਬੀਬੀ ਜਗੀਰ ਕੌਰ ਦੀ ਉਸੇ ਗੱਲ ਨੂੰ ਮੁੱਦਾ ਬਣਾ ਕੇ ਹੁਣ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ ਅਤੇ ਵਿਰੋਧੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। Bureau report, Punjabi Lok channel.